ਰੋਲੇ ਜੀ। ਹਾਂਜੀ ਮੰਤਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਹੜੀ ਤੁਹਾਡੇ ਇੱਥੇ ਸਰ ਕੈਂਡੀਡੇਟ ਕਾਫੀ ਜਿੱਤੇ ਜੀ, ਮੇਅਰ ਨੂੰ ਸਰ ਲੈ ਕੇ ਜੀ ਹਲੇ ਤੱਕ ਜੀ ਸਿਆਸਤ ਹੀ ਚੱਲ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਪਰਮਾਤਮਾ ਦੀ ਕਿਰਪਾ ਨਾਲ ਲੋਕਾਂ ਨੇ ਬਹੁਤ ਸਾਥ ਦਿੱਤਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਹੋਏ ਸਾਡੇ ਚਾਲੀ ਬਿਆਲੀ ਜਿਹੜੇ ਕੌਂਸਲਰ ਜਿੱਤੇ, ਉਸ ਤੋਂ ਬਾਅਦ ਸਾਡੇ ਵਿੱਚ ਸ਼ਾਮਲ ਹੋ ਗਏ ਕਾਫੀ ਕੌਂਸਲਰ ਅਤੇ ਉਹਦੇ ਨਾਲ ਜਿਹੜਾ ਮੇਅਰ ਹੈ ਉਹ ਬਣਨ ਜਾ ਰਿਹਾ, ਕਿਉਂਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਮੇਅਰ ਆ ਆਮ ਆਦਮੀ ਪਾਰਟੀ ਦਾ ਬਣੂਗਾ।
ਸਰ ਕੁਝ ਤੁਹਾਡੇ ਬੰਦੇ ਸਰ ਸ਼ਾਮਲ ਵੀ ਹੋ ਰਹੇ, ਕੁਝ ਪਲਟੀ ਵੀ ਮਾਰ ਰਹੇ ਜੀ, ਇੱਕ ਦਿਨ ਦੇ ਵਿੱਚ ਪਲਟੀ ਮਾਰ ਰਹੇ ਆ।
ਸੋ ਹਾਂਜੀ, ਉਹ ਦੇਖੋ, ਜਿਹੋ ਜਿਹੀ ਸੋਚ ਕਿਸੇ ਦੀ, ਜਿਹਨੇ ਤਾਂ ਸੇਵਾਦਾਰ ਬਣ ਕੇ ਸੇਵਾ ਕਰਨੀ ਹੈ, ਜਿਹਨੂੰ ਤਾਂ ਪਤਾ ਕਿ ਮੈਂ ਆਪਣੇ ਵਾਰਡ 'ਚ ਜਿੱਤਿਆ ਅਤੇ ਮੈਂ ਆਪਣੇ ਵਾਰਡ ਵਾਸੀਆਂ ਨੇ ਮੇਰੇ 'ਤੇ ਉਮੀਦਾਂ ਜਤਾਈਆਂ ਅਤੇ ਮੈਂ ਇਹਨਾਂ ਦੇ ਕੰਮ ਆਵਾਂ, ਉਹ ਤਾਂ ਸਰਕਾਰ ਦੇ ਨਾਲ ਹੀ ਹੁੰਦਾ ਸਰ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆ, ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣੇ, ਆਮ ਆਦਮੀ ਪਾਰਟੀ ਦਾ ਹੀ ਕੌਂਸਲਰ ਹੋਵੇ ਅਤੇ ਉਹਦੇ ਨਾਲ ਹੀ ਲੋਕਾਂ ਦਾ ਕੰਮ ਜਿਹੜਾ ਸੌਖਾ ਹੋ ਜਾਂਦਾ, ਆਸਾਨ ਹੋ ਜਾਂਦਾ। ਨਹੀਂ ਤਾਂ ਵਿਰੋਧੀ, ਮੈਂ ਖੁਦ ਕਹਿੰਦੇ ਦੇਖ ਦੇਖਦਾ ਹੁੰਦਾ ਸੀ ਕਿ ਕਹਿੰਦੇ ਹੁੰਦੇ ਸੀ ਸਾਡੀ ਕਿਹੜਾ ਸਰਕਾਰ ਆ ਯਾਰ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਸੋ ਇਹ ਗੱਲ ਹੈ ਵੀ ਕੰਮ ਤਾਂ ਸਰਕਾਰਾਂ ਨਾਲ ਹੀ ਹੁੰਦੇ ਆ, ਸਰਕਾਰ ਵੱਲੋਂ ਹੀ ਕੰਮ ਹੋਣੇ ਆ। ਸੋ ਸਾਰੇ ਜਿਹੜਾ ਲੋਕਾਂ ਨੇ ਉਮੀਦਾਂ ਨਾਲ ਸਾਨੂੰ ਵਿਸ਼ਵਾਸ ਜਤਾਇਆ ਸਾਡੇ 'ਤੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਅਤੇ ਸੇਵਾਦਾਰ ਬਣ ਕੇ ਪੂਰੀ ਸਾਡਾ ਲੁਧਿਆਣੇ ਵਾਸੀ ਦੇ ਸਾਰੇ ਐਮ ਐਲ ਏ ਸਾਹਿਬਾਨ ਅਤੇ ਮੈਂ ਖੁਦ, ਮੈਂ ਹਲਕਾ ਸਾਹਨੇਵਾਲ ਦਾ ਐਮ ਐਲ ਏ ਵੀ ਹਾਂ, ਪਰਮਾਤਮਾ ਦੀ ਕਿਰਪਾ ਨਾਲ ਮੰਤਰੀ ਬਣੇ ਹਾਂ। ਸੋ ਇਮਾਨਦਾਰੀ ਨਾਲ ਹੀ ਸੇਵਾ ਕਰ ਰਹੇ ਹਾਂ ਅਤੇ ਸੇਵਾ ਕਰਾਂਗੇ।
ਸਰ ਤੁਹਾਡੀ ਪਾਰਟੀ ਸਰ ਦਬਾਅ ਪਾ ਰਹੀ ਹੈ ਪਾਰਟੀਆਂ ਨੂੰ ਜੀ?
ਸਾਡਾ ਅੱਜ ਤੱਕ ਜੇ ਦਬਾਅ ਪਾਇਆ ਹੁੰਦਾ ਅਤੇ ਪਚਾਨਵੇਂ ਦੇ ਪਚਾਨਵੇਂ, ਜਿੱਦਾਂ ਕਾਂਗਰਸ ਵਾਲੇ ਜਾਂ ਹੋਰ ਪਾਰਟੀਆਂ ਵਾਲੇ ਕਰਦੇ ਹੁੰਦੇ ਸੀ ਇਲੈਕਸ਼ਨਾਂ ਦਿਨਾਂ 'ਚ ਕਾਗਜ਼ ਕਟਾ ਦੇਣੇ, ਕਿਸੇ ਇੱਕ ਬੰਦੇ ਦੇ ਵੀ ਅਸੀਂ ਲੁਧਿਆਣੇ 'ਚ ਕਾਗਜ਼ ਕਟਵਾਏ ਹੋਣ ਤਾਂ ਉਹ ਦੱਸੋ, ਜੇ ਕਿਸੇ ਨਾਲ ਧੱਕਾ ਕੀਤਾ ਹੋਵੇ ਤਾਂ ਉਹ ਦੱਸੋ, ਕਿਸੇ ਇਲੈਕਸ਼ਨ ਦੇ ਬੂਥ 'ਤੇ ਲੜਾਈ ਹੋਈ ਹੋਵੇ। ਮੈਂ ਆਪਣੇ ਮੈਂ ਮੰਤਰੀ ਹਾਂ, ਸਭ ਤੋਂ ਵੱਧ ਇਹ ਮੰਤਰੀ ਧੱਕਾ ਕਰਦੇ ਹੁੰਦੇ ਸੀ, ਮੇਰੇ ਆਪਣੇ ਕਿਸੇ ਬੂਥ ਦੇ ਉੱਤੇ ਮੈਂ ਲੜਾਈ ਕੀਤੀ ਹੋਵੇ ਤਾਂ ਉਹ ਦੱਸੋ। ਸਾਨੂੰ ਲੁਧਿਆਣੇ ਸ਼ਹਿਰ ਦੇ ਪੰਜ ਵਾਰਡ ਆ ਮੇਰੇ, ਅਤੇ ਬੜੀ ਇਮਾਨਦਾਰੀ ਨਾਲ ਇਲੈਕਸ਼ਨ ਹੋਈ ਹੈ, ਪੂਰੇ ਪਿਆਰ ਨਾਲ ਹੋਈ ਹੈ। ਅਤੇ ਅਸੀਂ ਖੁਦ ਚਾਹੁੰਦੇ ਹਾਂ ਕਿ ਅਸੀਂ ਇੰਨੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਸਾਨੂੰ ਪਤਾ ਲੱਗੇ ਕਿ ਲੋਕ ਕਿੰਨਾ ਪਿਆਰ ਕਰਦੇ, ਅਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ। ਹੁਣ ਇਹਨਾਂ ਦੇ ਕੋਲੋਂ ਸਿਰਫ ਗੱਲਾਂ ਹੀ ਰਹਿ ਗਈਆਂ, ਕਿਉਂਕਿ ਜੋ ਕੁਛ ਆਪ ਕਰਦੇ ਹੁੰਦੇ ਸੀ, ਇਹ ਸੋਚਦੇ ਸ਼ਾਇਦ ਇਹ ਸਰਕਾਰ ਦੇ ਜਿਹੜੇ ਵਿਧਾਇਕ ਹੈ ਇਹ ਵੀ ਇੱਦਾਂ ਕਰ ਦੇਣਗੇ। ਸਾਡੇ ਨਾ ਤਾਂ ਵਿਧਾਇਕ, ਨਾ ਸਾਡੇ ਚੇਅਰਮੈਨ ਸਾਹਿਬਾਨ ਅਤੇ ਨਾ ਸਾਡਾ ਵਰਕਰ ਕੋਈ, ਅਤੇ ਮੈਂ ਖੁਦ ਮੰਤਰੀ ਹਾਂ ਪੰਜਾਬ ਦਾ, ਅਤੇ ਸਾਡੀ ਪਾਰਟੀ ਦੇ ਵਿੱਚ ਇਹ ਨਹੀਂ ਆ, ਅਸੀਂ ਤਾਂ ਹਮੇਸ਼ਾ ਹੀ ਲੋਕਾਂ ਦੇ ਵਿੱਚ ਰਹਿ ਕੇ ਸੇਵਾ ਕਰਦੇ ਹਾਂ। ਸੋ ਮੈਂ ਤੁਹਾਡੇ ਚੈਨਲ ਰਾਹੀਂ ਪਰਮਾਤਮਾ ਦੀ ਕਿਰਪਾ ਨਾਲ ਦੋ ਚਾਰ ਦਿਨ ਰਹਿ ਗਏ ਨੇ, ਨਵਾਂ ਸੋਰੀ ਨਵਾਂ ਸਾਲ ਚੜ੍ਹਨ ਜਾ ਰਿਹਾ, ਅਤੇ ਨਵੇਂ ਸਾਲ ਦੀ ਪੂਰੇ ਪੰਜਾਬੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜਿਹੜਾ ਇੱਕ ਇੱਕ ਮਿੰਟ ਨਵਾਂ ਆ ਰਿਹਾ, ਨਵੇਂ ਸਾਲ ਦਾ ਇੱਕ ਇੱਕ ਦਿਨ ਆ ਰਿਹਾ, ਉਹ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ।
ਨਵਾਂ ਸਰ।
ਸੋ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਸਰ ਕਿਸ ਤਰ੍ਹਾਂ ਸਰ ਦੇਖਦੇ ਹੋ ਸਰ, ਪਰਸੋਂ ਜੀ ਪ੍ਰੈਸ ਪ੍ਰੈਸ ਕਾਨਫਰੰਸ ਇੱਕ ਤੇ ਸਰ ਬੀਜੇਪੀ ਨੇ ਸਰ ਉਹ ਐਮਐਲਏ ਨੂੰ ਕਹਿ ਰਹੇ ਦੋ ਦੋ ਟੱਕੇ ਦੇ ਜੀ, ਸਰ ਉਹ ਕਿਸ ਚੀਜ਼ ਨੂੰ ਦੇਖਦੇ ਸਰ ਜੀ ਇਹਦਾ?
ਦੇਖੋ, ਪਰਮਾਤਮਾ ਤੋਂ ਡਰ ਨਹੀਂ ਲੱਗਦਾ ਨਾ ਲੋਕਾਂ ਨੂੰ, ਲੋਕਾਂ ਨੇ ਨਕਾਰਤਾ, ਪਰਮਾਤਮਾ ਨੇ ਦਇਆ ਕੀਤੀ, ਆਮ ਆਦਮੀ ਪਾਰਟੀ ਸਰਕਾਰ ਬਣੀ। ਇਹਨਾਂ ਕੋਲੋਂ ਇਹੋ ਹੀ ਗੱਲ ਤੇ ਹਜਮ ਨਹੀਂ ਹੋ ਰਹੀ ਕਿ ਇਹ ਆਮ ਘਰਾਂ ਦੇ ਮੁੰਡੇ ਐਮ ਐਲ ਏ ਬਣ ਗਏ, ਇਹ ਆਮ ਘਰਾਂ ਦੇ ਮੁੰਡੇ ਮੰਤਰੀ ਬਣ ਗਏ। ਅਤੇ ਕਿਉਂਕਿ ਇਹਨਾਂ ਨੇ ਲੁੱਟਿਆ ਹੋਇਆ, ਇਹ ਕਰੋੜਾਪਤੀ ਆ, ਅਸੀਂ ਗਰੀਬ ਹੈ, ਅਤੇ ਇਹਨਾਂ ਕੋਲ ਗਰੀਬੀ ਬਰਦਾਸ਼ਤ ਨਹੀਂ ਹੋ ਰਹੀ। ਅਤੇ ਦੋ ਦੋ ਟਕੇ ਦੇ ਵੀ ਕਹਿ ਸਕਦੇ, ਕੁਛ ਵੀ ਕਹਿ ਸਕਦੇ। ਮੈਨੇ ਮੈਂ ਗੁੱਸਾ ਨਹੀਂ ਕਰਦਾ, ਕਿਉਂਕਿ ਇਹਨਾਂ ਦੀ ਜਿਹੋ ਜਿਹੀ ਸੋਚ ਹੈ, ਜਿਹੋ ਜਿਹੇ ਇਹਨਾਂ ਦੇ ਸੰਸਕਾਰ ਹੈ, ਜਿਹੋ ਜਿਹੇ ਇਹਨਾਂ ਦੇ ਮਾਤਾ ਪਿਤਾ ਨੇ ਇਹਨੂੰ ਸੰਸਕਾਰ ਦਿੱਤੇ ਨੇ, ਉਹ ਸੰਸਕਾਰ ਦੇ ਹਿਸਾਬ ਨਾਲ ਹੀ ਇਹ ਦੋ ਦੋ ਟਕੇ ਦੇ ਵੀ ਕਹਿ ਸਕਦੇ। ਪਰ ਅਸੀਂ ਸੇਵਾਦਾਰ ਹਾਂ ਅਤੇ ਆਮ ਆਦਮੀ ਪਾਰਟੀ ਦੇ ਸਿਪਾਹੀ ਹਾਂ, ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਹਾਂ, ਅਤੇ ਸੋ ਅਸੀਂ ਇਹ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰਦੇ ਹਾਂ ਅਤੇ ਕਰਦੇ ਰਵਾਂਗੇ।
ਸਰ, ਮੇਅਰ ਦਾ ਸਰ ਚਿਹਰਾ ਕਿ- ਕਿਹੜੇ ਕਿਸ ਤਰ੍ਹਾਂ ਸਰ, ਕਿਹੜਾ ਦੇਖਦੇ ਤੁਸੀਂ ਸਰ?
ਦੇਖੋ, ਜਿਹੜਾ ਵੀ ਪਾਰਟੀ ਹਾਈ ਕਮਾਂਡ ਦਾ ਹੁਕਮ ਹੋਊਗਾ, ਜੋ ਸਾਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੁਕਮ ਹੋਏਗਾ, ਜਿਹੜਾ ਜਿਹਦੇ 'ਤੇ ਉਹਨਾਂ ਨੇ ਇਮਾਨਦਾਰੀ ਪ੍ਰਤੀ, ਵਿਸ਼ਵਾਸ ਪ੍ਰਤੀ, ਜਿਹੜਾ ਇਸ ਬਹੁਤ ਵੱਡਾ ਅਹੁਦਾ, ਜਿਹੜਾ ਪੂਰੇ ਲੁਧਿਆਣੇ ਨੂੰ ਵਧੀਆ ਬਣਾ ਸਕਦਾ ਹੋਵੇਗਾ, ਜਿਹਦਾ ਵੀ ਨਾਂ ਪਾਰਟੀ ਭੇਜੇਗੀ, ਅਸੀਂ ਸਾਰੇ ਐਮ ਐਲ ਏ ਸਾਹਿਬਾਨ, ਮੈਂ ਖੁਦ ਮੰਤਰੀ ਨਾਲ, ਸਾਡੇ ਚੇਅਰਮੈਨ ਸਾਹਿਬਾਨ, ਲੁਧਿਆਣੇ ਦਾ ਹਰ ਕੌਂਸਲਰ ਉਹਨੂੰ ਬੜੀ ਖੁਸ਼ੀ ਨਾਲ ਐਕਸੈਪਟ ਕਰੇਗਾ, ਕਿਉਂਕਿ ਸਾਡੀ ਪਾਰਟੀ ਦੇ ਵਿੱਚ ਇਹਨਾਂ ਲੋਕਾਂ ਵਾਂਗ ਅਸੀਂ ਪੈਸੇ ਕਮਾਉਣ ਨਹੀਂ ਆਏ, ਸੇਵਾ ਕਰਨ ਆਏ।
ਸਰ, ਇੱਕ ਸੰਜੇ ਤਲਵਾਰ ਸਰ ਟਵੀਟ ਵੀ ਕੀਤਾ ਸੀਗਾ ਜੀ, ਫੇਸਬੁੱਕ ਤੇ ਪਾਇਆ ਸੀਗਾ ਜੀ। ਸਰ, ਉਹ ਬਿਆਨ ਨੂੰ ਕਿਸ ਤਰ੍ਹਾਂ ਦੇ ਕਹਿੰਦੇ ਦੋ ਦਿਨਾਂ ਦਾ ਮੇਅਰ ਸਾਡਾ ਬਣ ਰਿਹਾ, ਸੀਟਾਂ ਵਾਲਾ ਕੋ ਤੀਹ ਹੈ ਸਰ।
ਤੀਹਾਂ ਵਾਲਾ ਬਣਾਉਣਾ ਹੋਣਾ ਕਿਤੇ, ਆਪਣਾ ਬਣਾ ਕੇ ਰੱਖਣਾ ਹੋਣਾ ਉਹਨਾਂ ਨੇ ਘਰੇ। ਅਤੇ ਮੇਅਰ ਜਿਹੜਾ ਉਹ ਤੁਹਾਡੇ ਸਾਹਮਣੇ ਹੀ ਆਮ ਆਦਮੀ ਪਾਰਟੀ ਦਾ ਬਣ ਰਿਹਾ, ਤੁਹਾਨੂੰ ਵੀ ਪਤਾ। ਬਾਕੀ ਜੇ ਕੋਈ ਵੀਹਾਂ ਵਾਲਾ, ਤੀਹਾਂ ਵਾਲਾ ਕੋਈ ਮੈਂ ਮੇਅਰ ਬਣਾਉਣਾ ਤਾਂ ਉਹ ਪਤਾ ਨਹੀਂ ਉਹ ਘਰ ਵਾਸਤੇ ਬਣਾਉਣਾ ਹੋਣਾ। ਉਹ ਧੰਨਵਾਦ।
Thank you sir.